ਵੇਖਾਂ ਪਤਾ ਨਹੀਂ ਕੌਣ ਆ। ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਕੀ ਹਾਲ ਆ ਤੁਹਾਡਾ?
ਬਸ ਠੀਕ ਆ।
ਹੋ ਮੰਮੀ ਨੇ ਕਿਹਾ ਸੀ ਤੁਹਾਡੇ ਪੈਰੀ ਹੱਥ ਲਾਣੇ।
ਨਾ ਪੁੱਤਰ, ਧੀਆਂ ਕਦੀ ਪੈਰਾਂ ਨੂੰ ਹੱਥ ਨਹੀਂ ਲਾਉਂਦੀਆਂ ਹੈਗੀਆਂ। ਕਿੰਨੇ ਸਾਲਾਂ ਬਾਅਦ ਤੈਨੂੰ ਵੇਖਿਆ, ਬਸ ਵਿਆਹ ਦੇ ਵਿੱਚ ਘੜੀ ਕੀ ਵੇਖਿਆ ਸੀ ਤੈਨੂੰ, ਬਾਅਦ ਚੋਂ ਮੈਨੂੰ ਕੋਈ ਕੰਮ ਪੈ ਗਿਆ, ਮੈਂ ਚਲੀ ਗਈ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਮੈਨੂੰ ਜੀ ਭਰ ਕੇ ਵੇਖ ਲਿਓ ਤੇ ਇੱਥੇ ਰਿਹੋ ਤੇ ਆਓ ਬਾਬਲ ਦੇ ਵਿਹੜੇ 'ਚ ਦੁਬਾਰਾ ਤੋਂ ਤੁਹਾਡਾ ਸਵਾਗਤ ਆ। ਆਓ ਭੂਆ ਜੀ।
ਕਿੰਨੇ ਸਾਲਾਂ ਬਾਅਦ ਮੈਂ ਅੱਜ ਆਪਣੇ ਪੇਕਿਆਂ ਦੇ ਘਰੇ ਆਈ ਆ। ਮੇਰੇ ਤਾਂ ਕਾਲਜੇ ਨੂੰ ਠੰਡ ਪੈ ਗਈ ਆ।
ਆਓ ਅੰਦਰ, ਮੰਮੀ ਹੋਣੀ ਤੁਹਾਡਾ ਹੀ ਵੇਟ ਕਰਨ ਦੇ ਆ। ਤੁਹਾਡੇ ਲਈ ਤੇ ਸਪੈਸ਼ਲ ਉਹਨਾਂ ਨੇ ਸ਼ਰਬਤ ਬਣਵਾਇਆ, ਸਬਜ਼ੀਆਂ ਬਣਵਾਈਆਂ ਕਿ ਭੂਆ ਜੀ ਖਾਂਦੇ ਆ, ਉਹ ਗਰਮ ਗਰਮ ਫੁਲਕਾ ਖਾਂਦੇ ਆ। ਕਿੰਨਾ ਤੁਹਾਨੂੰ ਪਿਆਰ ਕਰਦੇ। ਤੁਹਾਡੇ 'ਚ ਜੋ ਵੀ ਹੋਇਆ ਕੋਈ ਗੱਲ ਨਹੀਂ, ਪਰ ਅੱਜ ਚਲੋ ਨਵੇਂ ਸਿਰੇ ਤੋਂ ਸ਼ੁਰੂਆਤ ਕਰੀਏ।
ਪੁੱਤਰ, ਤੂੰ ਰੋਟੀ ਦੀ ਗੱਲ ਕਰਨ ਡਈ ਆ, ਜਦੋਂ ਮੈਨੂੰ ਭਾਬੀ ਦਾ ਫੋਨ ਆਇਆ ਨਾ, ਮੇਰੀ ਰੋਟੀ ਉੱਥੇ ਦੀ ਉੱਥੇ ਧਰੀ ਰਹਿ ਗਈ, ਮੇਰੀ ਤੇ ਸਾਰੀ ਭੁੱਖ ਮਰ ਗਈ। ਮੈਂ ਤਾਂ ਰੱਜ ਗਈ ਅੱਜ। ਚਲਾ ਮੈਂ ਆਪਣੀ ਭਾਬੀ ਨੂੰ ਵੇਖਾਂ।
ਹਾਂਜੀ ਚਲੋ ਆਓ, ਚਲੋ ਆਓ ਜਲਦੀ।
ਨਹੀਂ ਭਾਬੋ,
ਮੰਮੀ, ਮੰਮੀ ਆ ਗਏ ਜੇ?
ਨਹੀਂ ਉੱਠ ਪੈ ਹੁਣ, ਉਹ ਆ ਗਈ ਹੂੰ।
ਤੇ ਤਾਲੇ ਤੇ ਤੁਸੀਂ ਪਏ ਸੀ ਕਾਲੇ, ਉੱਠ ਕੇ ਮਿਲੋ, ਵੱਡੇ ਤੁਸੀਂ ਜੇ ਕਿ ਮੈਂ ਆ?
ਤੇ ਮੈਂ ਹੀ ਮਿਲਣੀ ਆ ਪਹਿਲਾਂ।
ਆ ਤੇ ਫਿਰ ਉੱਠ ਮਿਲ ਫਿਰ।
ਹਾਂ, ਮੈਂ ਹੀ ਮਿਲਣੀ ਆ।
ਮੰਮੀ, ਤਾਈ ਜੀ।
ਵੇਲਾ ਹੁੰਦੇ ਨਹੀਂ ਆ ਹੌਲੀ ਹੌਲੀ ਹੁੰਦੇ।
ਆਏ ਹਾਏ, ਸ਼ੁਕਰ ਹੈ, ਸ਼ੁਕਰ ਹੈ ਮੇਰੀ ਭੈਣ, ਸ਼ੁਕਰ ਹੈ। ਯਾਦ ਆਈ ਤੈਨੂੰ ਸਾਡੀ? ਹੈ
ਭਾਬੀ
ਭੁੱਲ ਗਈ ਸੈਂ ਸਾਨੂੰ?
ਯਾਦ ਤਾਂ ਉਹਨਾਂ ਦੀ ਆਂਦੀ ਆ ਜਿਹੜੇ ਕਦੀ ਭੁੱਲਦੇ ਆ।
ਭੁੱਲੀ ਹੋਈ ਸੈਂ, ਅਸੀਂ ਉਹ ਯਾਦ ਕੀਤਾ, ਤੂੰ ਤਾਂ ਭੁੱਲੀ ਹੋਈ ਸੀ।
ਨਹੀਂ ਭਾਬੀ,
ਮੈਂ ਹੀ ਰਾਜ ਨੂੰ ਕਹਿ ਕੇ ਫੋਨ ਕਰਾਇਆ ਈ। ਮੈਂ ਕਿਹਾ ਕਰ ਉਹਨੂੰ ਫੋਨ, ਕਹਿੰਦੀ ਉਹਨੇ ਮੰਨਣਾ ਨਹੀਂ। ਜੇ ਮੈਂ ਕਿਹਾ ਮੰਨਣਾ ਹੀ ਕਿਸ ਤਰ੍ਹਾਂ ਨਹੀਂ, ਪੇਕਿਆ ਫੋਨ ਆਉ ਤੇ ਦੌੜੀ ਆਣਾ ਉਹਨੇ, ਵੇਖੀ ਸਹੀ।
ਤੇ ਵੇਖ ਲੈ ਫਿਰ, ਤੁਸੀਂ ਫੋਨ ਕੀਤਾ ਤੇ ਮੈਂ ਆ ਗਈ।
ਹਾਂ ਹਾਂ
ਜੇ ਤੁਸੀਂ ਫੋਨ ਨਾ ਨਾ ਕਰਦੇ, ਕਾਂ ਦੇ ਹੱਥ ਵੀ ਭਾਵੇਂ ਸੁਨੇਹਾ ਭੇਜਦੇ, ਮੈਂ ਤਦ ਵੀ ਭੱਜੀ ਆਣਾ ਸੀ।
ਆ ਤੇ ਤੇਰਾ ਦਿਲ ਨਹੀਂ ਕੀਤਾ ਮੈਂ ਫੋਨ ਤੇ ਹਾਲ ਚਾਲ ਪੁੱਛ ਲਾ ਭਾਬੀਆਂ ਦਾ।
ਨਹੀਂ ਚੱਲ ਨਹੀਂ ਮੇਰੀ ਵੱਡੋ ਭਾਬੋ।
ਹਾਂ ਹਾਂ, ਹਾਂ। ਮੈਂ ਕਿਹਾ ਸ਼ੁਕਰ ਹੈ, ਸ਼ੁਕਰ ਆਈ। ਤੇਲ ਚ- ਆਵਾਜ਼ ਬਾਹਰੋਂ ਦਿੰਦੀ, ਮੈਂ ਤੇਲ ਚੋਂਦੀ ਤੇਰਾ।
ਮੇਰੀ ਨਨਾਣ ਆ ਗਈ, ਕਿੰਨੀ ਪਿਆਰੀ ਨਨਾਣ ਮੇਰੀ, ਠੰਡ ਪੈ ਗਈ।
ਤੂੰ ਕਿੱਦਾਂ, ਠੀਕ ਹੈ?
ਚੱਲ ਚੁੱਪ ਕਰੋ, ਰੋਵੋ ਨਾ, ਚੁੱਪ ਕਰੋ, ਚੁੱਪ ਕਰੋ।
ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਆਪਣੇ ਨਾ ਰੋਣ ਦੋ, ਥੋੜਾ ਮਨ ਹਲਕਾ ਹੋ ਜਾਏਗਾ।
ਆ ਜਾ, ਆ ਜਾ। ਆ
ਚਲੋ ਮੰਮੀ, ਬੈਠੋ ਦੋਵੇਂ ਜਣੇ।
ਚੱਲ ਚੁੱਪ ਕਰ, ਚੁੱਪ ਕਰ, ਆਈ ਤੇ ਆ ਨਾ ਮੇਰੇ।
ਭਾਬੀ,
ਚੁੱਪ ਕਰ, ਕੋਈ ਬਹਿ
ਕਿੰਨੇ ਸਾਲਾਂ ਬਾਅਦ ਇਸ ਵਿਹੜੇ 'ਚ ਆਈ ਹਾਂ ਮੈਂ।
ਬੈਠੋ।
ਬੈਠ, ਬੈਠ।
ਕਿਰਨ ਪੁੱਤ ਜਾ ਪਾਣੀ ਲਿਆ।
ਪਾਣੀ ਲਿਆ ਪੁੱਤਰ।
ਹਾਂਜੀ ਹਾਂਜੀ ਮੰਮੀ, ਬੈਠੋ, ਮੈਂ ਲੈ ਕੇ
ਬਹਿ
ਬੈਠ।
ਆਉਂਦੀ ਹਾਂ ਪਾਣੀ।
ਬਹਿ, ਚੁੱਪ ਚੁੱਪ,
ਚੱਲ ਚੁੱਪ ਕਰ, ਚੁੱਪ ਕਰ, ਰੋ ਨਾ।
ਰੋਈ ਤਾਂ ਨਹੀਂ ਹੁੰਦਾ। ਤੂੰ ਕਿਉਂ ਨਹੀਂ ਆਈ ਇਹਨਾਂ ਦਿਨਾਂ ਦੀ? ਤੇਰਾ ਦਿਲ ਨਹੀਂ ਕੀਤਾ ਹੁੰਦਾ?
ਭਾਬੀ, ਕਿਹੜੀ ਧੀ ਆ ਜਿਹਦਾ ਪੇਕੇ ਘਰਾਂ ਨੂੰ ਦਿਲ ਨਹੀਂ ਕਰਦਾ? ਪਰ ਮੇਰੀ ਮਜਬੂਰੀ ਸੀ, ਮੇਰੇ ਪੈਰਾਂ 'ਚ ਬੇੜੀਆਂ ਪਈਆਂ ਹੋਈਆਂ ਸੀ।
ਚੱਲ ਕੋਈ ਨਹੀਂ, ਤੂੰ ਸੋਚ, ਚੁੱਪ ਕਰ ਜਾ।
ਨਾ।
ਹੁਣ ਆ ਗਈ ਹੈ ਨਾ, ਸਾਰੀਆਂ ਬੇੜੀਆਂ ਖੁੱਲ ਗਈਆਂ, ਠੰਡ ਪੈ ਗਈ ਮੈਨੂੰ ਤੇ ਤੈਨੂੰ ਵੇਖ ਕੇ ਠੰਡ ਪੈ ਗਈ।
ਚਲੋ ਬਸ ਕਰੋ, ਪਾਣੀ ਪੀਓ ਪਹਿਲਾਂ।
ਹਾਂ, ਪਾਣੀ ਪੀ।
ਚੱਲ ਪੀ ਪਾਣੀ ਮੇਰੀ ਭੈਣ, ਪਾਣੀ ਪੀ।
ਲਓ ਮੰਮੀ। ਤੇ ਦੱਸੋ ਹੁਣ ਰੋਟੀ ਬਣਾਵਾਂ?
ਆਹੋ, ਖਾਣਗੇ।
ਰੁਕ ਜਾ ਜੇ ਥੋੜਾ ਚਿਰ, ਚਾਹ ਪੀਣੀ ਪਹਿਲਾਂ ਕਿ ਰੋਟੀ ਖਾਣੀ ਹੈ?
ਚਾਹ ਚੂਹ ਪਿਲਾ ਪਹਿਲਾਂ।
ਕਿਰਨ, ਕਿਰਨ ਹੀ ਹੈ ਨਾ ਤੇਰਾ ਨਾਂ?
ਹਾਂ ਕਿ
ਹਾਂ, ਕਿਰਨ ਗੋਲਡੀ ਦੀ ਵਹੁਟੀ ਹੈ, ਬੜੀ ਪਿਆਰੀ ਧੀ ਹੈ, ਬਾਬਾ ਜੀ ਨੇ ਸਾਨੂੰ ਦਿੱਤੀ, ਬੜੀ ਪਿਆਰੀ ਧੀ।
ਕਾਰਡ ਤੇ ਨਾਂ ਕਿਰਨ ਲਿਖਿਆ ਸੀ। ਮੇਰੀ ਤਾਂ ਭੁੱਖ ਹੀ ਮਰ ਗਈ ਆ। ਅੱਜ ਬਾਬੁਲ ਦੇ ਵਿਹੜੇ 'ਚ ਆ ਕੇ ਮੈਂ ਆਪਣਾ ਇੱਥੇ।
ਅੱਜ ਆਪਾਂ ਜ਼ਿਆਦੀਆਂ ਖਾਣੀਆਂ ਵਾ। ਰੋਣਾ ਨੀ ਗਾ, ਰੋਣਾ ਨੀ ਗਾ,
ਚੱਲ ਚੁੱਪ, ਨਾ ਰੋ,
ਚਲੋ ਭੂਆ।
ਚੁੱਪ ਕਰ, ਅਸੀਂ ਹੈਗੇ ਆ ਨਾ, ਚੁੱਪ ਕਰ, ਚੁੱਪ ਕਰ।
ਸਾਰਿਆਂ ਨੂੰ ਆਈ ਜੰਨੀ ਹੈ।
ਤੂੰ ਆਪ ਨਹੀਂ ਆਈ, ਅਸੀਂ ਤੇ ਤੈਨੂੰ ਬੜਾ ਯਾਦ ਕਰਦੇ ਆ।
ਹਾਂ, ਬੀਬੀ ਤੋਂ ਬਾਅਦ ਤਾਂ ਤੂੰ ਸਾਨੂੰ ਬਿਲਕੁਲ ਭੁੱਲ ਗਈ।
ਭਾਬੀ, ਕਿਹੜੀ ਧੀ ਭੁੱਲਦੀ ਮੈਨੂੰ ਦੱਸ?
ਤੂੰ ਆਪ ਹੀ ਕੋਸ਼ਿਸ਼ ਕਰਨੀ ਸੀ ਆਉਣ ਦੀ, ਇਹ ਗੰਢ ਸੁਲਝਾਉਣ ਦੀ ਆਪ ਕੋਸ਼ਿਸ਼ ਕਰਦੀ, ਆਦਮੀ ਤੇ ਕਰਦੇ ਹੁੰਦੇ ਆ।
ਨਹੀਂ ਭਾਬੀ, ਭਾਬੀ ਜੇ ਮੇਰੇ ਹੱਥ ਵਿੱਚ ਹੁੰਦੀ ਨਾ ਇਹ ਗੰਢ, ਤੇ ਮੈਂ ਗੰਢ ਤੋੜ ਕੇ ਸੁੱਟ ਦੇਣੀ ਸੀ। ਪਰ ਗੰਢ ਕੁਝ ਇਸ ਤਰ੍ਹਾਂ ਰਿਸ਼ਤਿਆਂ ਦੀ ਬਣ ਗਈ ਜਿਹੜੀ ਕਿਸੇ ਚੀਜ਼ ਨਾਲ ਟੁੱਟ ਹੀ ਨਹੀਂ ਸੀ ਸਕਦੀ। ਬਸ ਭਾਬੀ, ਜੇ ਮੈਂ ਹੁਣ ਆ ਗਈ ਆ ਨਾ, ਮੈਂ ਸਦਾ ਚਾਹੁੰਦੀ ਆ ਆਣ ਜਾਣ ਮੇਰਾ ਬਣਿਆ ਰਹੇ।
ਚੱਲ ਚੱਲ ਚੁੱਪ ਕਰ। ਆਂਦੀ ਹੋ ਰਵੇ, ਆਂਦੀ ਹੋ ਰਵੀ, ਆਂਦ ਆਂਦੀ ਰਹੇ, ਆਪੇ ਠੀਕ ਹੋ ਜਾਏਗਾ ਸਾਰਾ ਕੁਝ।
ਆਂਦੀ ਰਿਹਾ ਕਰ, ਆਪੇ ਆਂਦੀ ਰਿਹਾ, ਕੋਈ ਗੱਲ ਨਹੀਂ, ਮੈਂ ਫੋਨ ਕਰ ਦਿਆ ਕਰੂੰਗੀ ਤੈਨੂੰ।
ਹੋਰ ਸੁਣਾ, ਬਾਲ ਪਰਿਵਾਰ ਦਾ ਹਾਲ ਸੁਣਾ।
ਮੇਰਾ ਭਾਬੀ ਛੱਡ ਪਰਾਂ, ਮੇਰਾ ਨਿੱਕਾ ਜਿਹਾ ਗੋਲਡੀ ਕਿੱਥੇ ਆ?
ਉਹ ਗੋਲਡੀ ਨਾ ਦੋ ਦਿਨ ਵਾਸਤੇ ਬਾਹਰ ਗਿਆ ਵਾ, ਆ ਜਾਣਾ,
ਬਾਹਰ ਗਿਆ ਦੋ ਦਿਨ ਵਾਸਤੇ, ਕੰਮ ਕਰ ਲਈ, ਆਪਣੇ ਕੰਮ ਕਰ ਲਈ ਗਿਆ,
ਆ ਜਾਣਾ ਉਹਨੇ।
ਤੇ ਭਾਬੀ, ਜੇ ਤੁਸੀਂ ਮੈਨੂੰ ਬੁਲਾਣਾ ਹੀ ਸੀ ਉਦੋਂ ਬੁਲਾਉਂਦੇ।
ਆ ਜਾਣਾ।
ਗੋਲਡੀ ਨੂੰ ਤਾਂ ਮੈਂ ਇੰਨਾ ਹੱਥਾਂ 'ਚ ਕਢਾਇਆ, ਪਤਾ ਮੇਰੇ ਨਾਲ ਕਿੰਨਾ ਗੋਲਡੀ ਪਿਆਰ ਕਰਦਾ ਸੀ।
ਪਤਾ ਸਾਨੂੰ।
ਚਲੋ
ਉਹਨੇ ਟੈਲੀਫੋਨ ਕਰਕੇ ਕਹਿਣਾ, ਭੂਆ ਜੀ ਅੱਜ ਮੇਰੇ ਵਾਸਤੇ ਆ ਲੈ ਕੇ ਆਇਓ, ਭੂਆ ਜੀ ਅੱਜ ਮੇਰੇ ਵਾਸਤੇ ਆ ਲੈ ਕੇ ਆਇਓ, ਭੂਆ ਜੀ ਮੇਰਾ ਜਨਮ ਦਿਨ ਹੈਗਾ।
ਹਾਂ, ਗੋ ਗੋਲਡੀ ਤੇ ਤੈਨੂੰ ਬਹੁਤ ਯਾਦ ਕਰਦਾ, ਬਹੁਤ ਯਾਦ ਕਰਦਾ।
ਚਲੋ ਫੇਰ ਕੀ ਹੋਇਆ, ਉਹਨਾਂ ਨੇ ਦੋ ਦਿਨ ਬਾਅਦ ਆ ਹੀ ਜਾਣਾ ਤੇ ਦੋ ਦਿਨ ਤੱਕ ਭੂਆ ਜੀ ਇੱਥੇ ਰਹਿ ਲੈਣਗੇ।
ਹਾਂ, ਆ ਹੀ ਜਾਣਾ, ਆ ਜਾਣਾ। ਆ
ਹੁਣ ਗੋਲਡੀ ਵੱਡਾ ਹੋ ਗਿਆ, ਹੁਣ ਤੈਨੂੰ ਨੇ ਜੱਫੀ ਪਾ ਕੇ ਮਿਲਣਾ ਹੀ,
ਆ
ਉਹ ਤਾਂ ਭਾਬੀ
ਹੁਣ ਤੇਰਾ ਪਿਆਰ ਹੋਰ ਵੱਧ ਜਾਣਾ ਹੀ ਉਹਦੇ ਨਾਲ।
ਉਹ ਤਾਂ ਭਾਬੀ ਪਤਾ ਹੀ ਆ।
ਉਹ ਨਿੱਕਾ ਨਹੀਂ ਹੈ, ਬਹੁਤ ਵੱਡਾ ਹੋ ਗਿਆ ਈ ਹੁਣ।
ਹੋਰ ਚੱਲ ਭਾਬੀ, ਪ੍ਰੈਟੀ ਦਾ ਸੁਣਾ, ਕੋਈ ਬੱਚਾ ਬੁੱਚਾ ਹੋਇਆ ਕਿ ਨਹੀਂ ਹਜੇ ਉਹਦੇ ਘਰੇ?
ਹਾਂ, ਬੇਟੀ ਆ ਉਹਦੀ ਇੱਕ ਬੇਟੀ ਆ ਉਹਦੀ, ਉਹ ਤੇ ਬਾਹਰ ਚਲੇ ਗਏ ਆ।
ਬੇਟੀ ਆ,
ਫਰੈਡੀ ਵੀ, ਸੋਨੀਆ ਵੀ ਬਾਹਰ ਚਲੇ ਗਏ, ਮਿਹਰ ਨੂੰ ਵੀ ਨਾਲ ਹੀ ਲੈ ਗਏ।
ਬਾਹਰ ਚਲੇ ਗਏ ਆ?
ਹਾਂ, ਉਹ ਤੇ ਬਾਹਰ ਕੈਨੇਡਾ ਗਏ ਆ।
ਦੱਸ
ਮਿੰਨਤਾਂ ਮਾਰਦੇ ਪਏ ਉੱਥੇ। ਅਸੀਂ ਤੇ ਕਹਿੰਦੇ ਆ ਜਾ ਇੱਥੇ, ਪਰ ਇਹ ਮੰਨਦਾ ਹੀ ਨਹੀਂ।
ਭਾਬੀ, ਤੈਨੂੰ ਪਤਾ ਨਾ ਪ੍ਰੈਟੀ ਮੇਰੇ ਕੋਲ ਕਿੰਨਾ ਰਹਿੰਦਾ ਹੁੰਦਾ ਸੀ, ਹੋਰ ਕੋਈ ਨਹੀਂ ਸਾਈਕਲ ਤੇ ਹੀ ਮੇਰੇ ਕੋਲ ਆ ਜਾਣਾ ਹੈ, ਤੇ ਇਹਨਾਂ ਨੇ ਪਿੱਛੋਂ ਲੱਭਣਾ ਪ੍ਰੈਟੀ ਕਿੱਥੇ ਹੈਗਾ, ਬਾਅਦ ਚੋਂ ਫੋਨ ਕਰਕੇ ਪਤਾ ਕਰਨਾ ਕਿ ਪ੍ਰੈਟੀ ਤਾਂ ਮੇਰੇ ਕੋਲ ਹੈਗਾ, ਸਾਈਕਲ ਤੇ ਨਹੀਂ ਆ ਜਾਣਾ।
ਹਾਂ, ਤੇ ਹੋਰ ਕੀ। ਹਾਂ ਹਾਂ
ਇੰਨਾ ਚਾਅ ਸੀ ਭੂਆ ਦੇ ਘਰ ਦਾ ਉਹਨੂੰ।
ਭੂਆ ਨਾਲ
ਹਾਂ,
ਅੱਛਾ, ਪਹਿਲਾਂ ਤੁਸੀਂ ਇੱਥੇ ਲਾਗੇ ਹੀ ਰਹਿੰਦੇ ਸੀ?
ਪਿਆਰ ਹੁੰਦਾ ਵਾ।
ਨਹੀਂ ਪੁੱਤ, ਮੈਂ ਤਾਂ ਆਪਣੇ ਪਿੰਡ ਹੀ ਰਹਿੰਦੀ ਸੀ। ਭੂਆ ਭਤੀਜਿਆਂ ਦਾ ਭਤੀਜੀਆਂ ਦਾ ਪਿਆਰ ਹੀ ਇੰਨਾ ਕੁ ਹੁੰਦਾ।
ਪਿਆਰ ਹੀ ਵੱਖਰਾ ਹੁੰਦਾ। ਗੋਲਡੀ ਤੇ ਬਹੁਤ ਸਮਝਾਉਂਦਾ ਉਹਨੂੰ, ਅਜੇ ਮੰਨਦਾ ਨਹੀਂ, ਮੰਨ ਜਾਏਗਾ। ਗੋਲਡੀ ਦੀ ਮੰਨੇਗਾ, ਆਉਣਗੇ ਇੱਥੇ ਹੀ ਰਹਿਣਗੇ ਆ ਕੇ ਸਾਡੇ ਕੋਲ। ਉਹ ਤੇ ਕਹਿੰਦਾ ਆ ਇੱਧਰ, ਭਰਾ ਭਰਾ ਰਲ ਕੇ ਰਵਾਂਗੇ ਇੱਥੇ, ਜੋ ਕੰਮ ਕਹੇਗਾ ਇੱਥੇ ਕਰ ਲਾਂਗੇ। ਅੱਛਾ, ਮੈਂ ਇੱਕ ਮਿੰਟ ਆਈ ਜਰਾ।
ਅੱਛਾ
ਚੁੱਪ ਕਰ ਹੁਣ, ਨਾ ਰੋ ਰੋਈ ਜਾਨੀ ਹੈਗੀ ਰੋ। ਹੁਣ ਤੇ ਘਰ ਆ ਗਈ ਆ, ਹੁਣ ਤੇ ਚੁੱਪ ਕਰ, ਹੁਣ ਤੇ ਬਾਬਲ ਦੇ ਵਿਹੜੇ ਬੈਠੀ ਹੈ।
ਰਾਜ।
ਭਾਬੀ,
ਹਾਂਜੀ, ਇੱਧਰ ਆ ਜਰਾ ਇੱਕ ਮਿੰਟ।
ਉਹ ਵੱਡੀ ਭਾਬੀ ਬੁਲਾਣ ਡਈ ਤੁਹਾਨੂੰ। ਤੂੰ ਖੁਸ਼ ਹੈ ਨਾ ਪੁੱਤ?
ਹਾਂਜੀ ਹਾਂਜੀ ਭੂਆ ਜੀ, ਮੈਂ ਤੇ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਕਿ ਤੁਸੀਂ ਆਏ।
ਮੇਰੀਆਂ ਭਾਬੀਆਂ ਬੜੀਆਂ ਚੰਗੀਆਂ, ਵੇਖੀ ਤੇਰਾ ਕਿੰਨਾ ਧਿਆਨ ਰੱਖਦੀਆਂ।
ਹਾਂਜੀ।
ਇਹਨਾਂ ਨੂੰ ਆਪਣੀ ਸੱਸ ਨਾ ਸਮਝੀ, ਇਹਨਾਂ ਨੂੰ ਆਪਣੀ ਮਾਂ ਸਮਝੀ।
ਤੁਸੀਂ ਟੈਨਸ਼ਨ ਨਾ ਲਓ ਭੂਆ ਜੀ, ਆਪਾਂ ਸਾਰੇ ਜਣੇ ਨਾ ਬੜੇ ਵਧੀਆ ਰਹਿੰਦੇ, ਰਲ ਮਿਲ ਕੇ ਰਹਿੰਦੇ।
ਕਿਰਨ, ਤੈਨੂੰ ਪਤਾ ਜਦੋਂ ਛੋਟੀ ਭਾਬੀ ਆਈ ਨਾ, ਵੱਡੀ ਭਾਬੀ ਨੇ ਚਲੋ ਬੜਾ ਵਧੀਆ ਮੇਰਾ ਸਮਾਂ ਲੰਘਿਆ, ਬੜੀਆਂ ਚੀਜ਼ਾਂ ਮੈਂ ਵੱਡੀ ਭਾਬੀ ਕੋਲ ਸਿੱਖੀਆਂ। ਤੇ ਜਦੋਂ ਛੋਟੇ ਭਾਬੀ ਆਏ, ਬਸ ਸਾਲ ਦੋ ਸਾਲ ਮਗਰੋਂ ਮੇਰਾ ਵਿਆਹ ਹੋ ਗਿਆ। ਪਰ ਪਤਾ ਨਹੀਂ ਕਿਉਂ ਛੋਟੀ ਭਾਬੀ ਨਾਲ ਮੇਰੀ ਬੜੀ ਬਣਦੀ ਰਹੀ। ਦਾਦੀ ਵੇਖ, ਚਾਅ ਤਾਂ ਵੱਡੀ ਭਾਬੀ ਨੂੰ ਵੀ ਸੀ, ਪਰ ਸਾਰਿਆਂ ਨਾਲੋਂ ਵੱਧ ਚਾਅ ਮੇਰਾ ਛੋਟੀ ਭਾਬੀ ਨੇ ਕੀਤਾ।
ਹਾਂਜੀ ਭੂਆ ਜੀ, ਵੈਸੇ ਵੀ ਭਾਬੀਆਂ ਦਾ ਤੇ ਨਨਾਣਾਂ ਦਾ ਪਿਆਰ ਵੱਖਰਾ ਹੀ ਹੁੰਦਾ।
ਠੀਕ ਆ ਗਿਆ ਹੁਣ, ਉੱਥੇ ਹੀ ਜੜ ਭਰਤ ਹੋ ਗਈ ਆ। ਆ ਇੱਧਰ।
ਆ ਜਾਨੀ, ਆ ਜਾਨੀ, ਦੱਸੋ।
ਨਹੀਂ, ਮੇਰੀ ਗੱਲ ਸੁਣ, ਮੈਂ ਸਮਝਦੀ ਸੀ ਮੈਂ ਹੀ ਨਾਟਕਬਾਜ਼ ਹਾਂ, ਤੂੰ ਤਾਂ ਮੇਰੇ ਤੋਂ ਵੱਧ ਨਿਕਲੀ। ਇਹ ਅਥਰੂ ਜਿਹੜੇ ਕੱਢੇ ਸੀ ਅਸਲੀ ਸੀ ਨਕਲੀ ਸੀ?
ਇਹ ਅਸਲੀ ਸੀ, ਇਹ ਪਿਆਰ ਦੇ ਅਥਰੂ ਸੀ। ਆਖਰ ਨਨਾਣ ਹੈ ਉਹ ਸਾਡੀ, ਕੋਈ ਓਪਰਾ ਬੰਦਾ ਥੋੜੀ ਹੈ।
ਨਾ ਨਾ ਨਹੀਂ, ਉਹ ਤੇ ਮੈਂ ਤੇਰੀ ਗੱਲ ਸਮਝਦੀ ਆ, ਨਨਾਣ ਆ, ਮੇਰੀ ਵੀ ਨਨਾਣ ਹੈ, ਪਰ ਨਹੀਂ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹਾ ਹਿਸਾਬ ਤਾਂ।
ਸਾਡਾ ਦਿਲੋਂ ਪਿਆਰ ਸੀ।
ਅੱਛਾ, ਤੇ ਮੇਰਾ ਨਕਲੀ ਸੀ, ਹੈਨਾ?
ਹਾਂ,
ਮੇਰਾ ਨਕਲੀ ਸੀ।
ਉਹ ਤੈਨੂੰ ਤੈਨੂੰ ਪਤਾ ਹੋ ਤੂੰ ਕਿਵੇਂ ਰੱਖਿਆ ਸੀ ਨਨਾਣ ਨੂੰ।
ਆ ਠੀਕ ਹੈ, ਠੀਕ ਹੈ, ਹੈਗੀਆਂ ਤਾਂ ਅਸੀਂ ਇਕੱਠੀਆਂ ਹੀ ਸਾਂ।
ਅੱਛਾ, ਤੂੰ ਕੰਮ ਦੀ ਗੱਲ ਕਰ, ਛੱਡ ਉਹਨੂੰ ਗੱਲਾਂ।
ਅੱਛਾ, ਮੇਰੇ ਕਿਹਾ ਛੱਡ ਅਥਰੂਆਂ ਅਥਰੂਆਂ ਨੂੰ ਛੱਡ, ਹੁਣ ਜਿਹੜਾ ਕੰਮ ਕਰਨ ਲਈ ਸੱਦਿਆ ਵਾ ਨਾ ਉਹ ਕਰ।
ਨਾ ਤੁਹਾਨੂੰ ਤੇ ਕੰਮ ਦੀ ਪੈ ਗਈ। ਉਹ ਆਈ ਏਡੀ ਦੂਰੋਂ, ਜਲੰਧਰੋਂ ਆਈ, ਇੱਥੋਂ ਨਹੀਂ ਉੱਠ ਕੇ ਆਈ ਉਹ। ਉਹਨੂੰ ਰੋਟੀ ਪਾਣੀ ਚਾਹ ਪਾਣੀ ਪੁੱਛ ਲਈਏ, ਫਿਰ ਠੰਡੇ ਹਿਸਾਬ ਨਾਲ ਕਰਦੀ ਰਹੀ ਗੱਲ। ਕਾਹਲੀ ਕਾਹਲੀ ਤੂੰ ਤੱਤਾ ਤੱਤਾ ਹੀ ਖਾਣਾ ਵਾ।
ਤੇ ਚੱਲ ਫਿਰ, ਨਹੀਂ ਠੀਕ ਹੈ, ਨਹੀਂ ਪਹਿਲਾਂ ਚੱਲ ਖਵਾ ਉਹਨੂੰ ਰੋਟੀ ਪਾਣੀ ਖਵਾਈਏ ਆ।
ਜਿਹੜਾ ਫਰਜ਼ ਹੈ ਨਾ ਉਹ ਕਰਿਆ ਕਰੋ।
ਨਹੀਂ ਗੱਲ ਸਾਡਾ ਨਹੀਂ, ਗੱਲ ਸਾਡੀ ਤੇਰੀ ਗੱਲ ਠੀਕ ਹੈਗੀ। ਪਹਿਲਾਂ ਉਹਨੂੰ ਚਾਹ ਪਾਣੀ
ਹਾਂ, ਕਵਾਂ ਤਾਂ ਤੈਨੂੰ ਪਤਾ ਲੱਗ ਜਾਂਦਾ, ਆਪਣੇ ਮਰਜ਼ੀ ਨਾਲ ਤੈਨੂੰ ਪਤਾ ਨਹੀਂ ਲੱਗਦਾ ਕੁਛ ਵੀ।
ਨਹੀਂ ਲੱਗ ਜਾਂਦਾ ਪਤਾ, ਲੱਗ ਗਿਆ ਪਤਾ ਮੈਨੂੰ।
ਰੋਟੀ ਪਾਣੀ ਪੁੱਛ ਉਹਨੂੰ।
ਆ ਪੁੱਛੋ, ਚੱਲ ਆ ਪੁੱਛੀਏ।
ਹੈ
ਇਹ ਨਾ ਹੱਥੋਂ ਨਿਕਲਦੀ ਜਾਂਦੀ ਹੈ, ਸੁਣਦੀ ਨਹੀਂ ਗੱਲ ਮੇਰੀ ਹੁਣ, ਪਰ ਮੈਨੂੰ ਲੱਗਦਾ ਇਹਨਾਂ ਬਣਾ ਕੇ ਮੈਨੂੰ ਰੱਖਣੀ ਪੈਣੀ ਹੈ। ਇਹ ਮੈਂ ਤੇ ਕਹਿੰਦੀ ਸੀ ਕੱਲ ਸਾਈਨ ਕਰਾ ਕੇ ਤੈਨੂੰ ਕੱਢੀਏ ਇੱਥੋਂ, ਪਰ ਇਹ ਗੱਲ ਬੰਨਣੀ ਨਹੀਂ ਹੈਗੀ। ਇਹਨੇ ਰਾਤ ਅੱਜ ਰਹਿਣਾ ਹੀ ਰਹਿਣਾ ਇੱਥੇ। ਚੱਲ ਰੱਖ ਲਵਾਂਗੇ, ਹੋਰ ਕੀ ਹੈ, ਆਪਣਾ ਕੰਮ ਤੇ ਕੱਢੀਏ ਪਹਿਲਾਂ।
ਭਾਬੀ ਤੂੰ ਸੁਣਾ, ਤੇਰੀ ਸਿਹਤ?
ਬਹੁਤ ਵਧੀਆ, ਤੈਨੂੰ ਵੇਖ ਕੇ ਸਾਰੀਆਂ ਯਾਦਾਂ ਮੇਰੀਆਂ ਆ ਗਈਆਂ ਵਾਪਸ।
ਭਾਬੀ ਪਤਾ ਜਦੋਂ ਤੂੰ ਵਿਆਹੀ ਆਈ ਸੀ, ਤੈਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਣ ਗਏ ਤੇ ਉੱਥੇ ਤੇਰੀ ਚੱਪਲ ਟੁੱਟ ਗਈ ਤੇ ਤੂੰ ਤਾਂ ਡਰਦੀ ਕਿਸੇ ਨੂੰ ਨਵੀਂ ਵਿਆਹੀ ਦੱਸੇ ਵੀ ਨਾ ਕਿ ਮੇਰੀ ਚੱਪਲ ਟੁੱਟ ਗਈ।
ਹਾਂ, ਦੱਸੇ ਨਾ
ਅੱਛਾ ਭਾਬੀ, ਤੂੰ ਚੱਪਲ ਵੀ ਕਿੱਡੀ ਉੱਚੀ ਪਾਉਂਦੀ ਸੀ, ਐਡੀ ਤੇਰੀ ਹੀਲ ਹੁੰਦੀ ਸੀ, ਤੇ ਮੇਰਾ ਵੀਰਾ ਤੇਰੇ ਤੋਂ ਗਿੱਠਾ ਲੱਗਦਾ ਹੁੰਦਾ ਤੇ ਹੈ, ਤੇ ਸਾਰੇ ਤੈਨੂੰ ਕਹਿੰਦੇ ਹੁੰਦੇ ਸੀ, ਲੈ ਅਖੇ ਤੇਰੀ ਵੋਟੀ ਵੇਖ ਗੱਡੀ ਲੰਬੀ ਤੇ ਤੂੰ ਗਿੱਠਾ ਜਿਹਾ ਲੱਗਦਾ। ਤੇ ਵੀਰੇ ਨੇ ਕੀ ਕਹਿਣਾ, ਉਹ ਇਹਦੀ ਚੱਪਲ ਤੇ ਲਵਾ ਕੇ ਵੇਖੋ, ਫਿਰ ਮੇਰੇ ਤੋਂ ਇਹਨੇ ਗਿੱਠੀ ਲੱਗਣਾ ਜੇ।
ਲੱਗਣਾ ਹੈ।
ਭਾਬੀ ਉਹ ਵੀ ਦਿਨ ਹੁੰਦੇ ਸੀ।
ਬੜੇ ਵਧੀਆ ਦਿਨ ਗਏ ਉਹ। ਬਸ ਮੇਰਾ ਵਿਆਹ ਹੋਇਆ ਤੇ ਦੋ ਸਾਲ ਤੂੰ ਰਹੀ ਤੇ ਫਿਰ ਤੇਰਾ ਵਿਆਹ ਕਰਤਾ। ਸਾਡਾ ਇੰਨਾ ਕੁ ਪਿਆਰ ਪੈ ਗਿਆ ਨਾ ਵੀ ਪੁੱਛ ਹੀ ਕੁਛ ਨਾ, ਬੜਾ ਪਿਆਰ ਪੈ ਗਿਆ।
ਲੈ ਭਾਬੀ, ਅੱਜ ਕੱਲ ਤੇ ਉਹ ਚੀਜ਼ਾਂ ਹੀ ਨਹੀਂ ਰਹੀਆਂ। ਤੈਨੂੰ ਯਾਦ ਹੈ ਜਦੋਂ ਗੋਲ ਗੱਪੇ ਆਪਾਂ ਖਾਣੇ ਤੇ ਭਾਈ ਨੂੰ ਕਹਿਣਾ, ਭਾਈ ਇਮਲੀ ਕੱਢ ਕੇ ਦੇ, ਉਹਨੇ ਪੂਛ ਕੱਢ ਕੇ ਦੇਣੀਆਂ ਤੇ ਖਾਂਦੀਆਂ ਆਣੀਆਂ, ਤੇ ਬੀਬੀ ਨੇ ਝਿੜਕਾਂ ਦੇਣੀਆਂ, ਤੁਹਾਨੂੰ ਮੇਰੇ ਪਿੱਛੇ ਝਿੜਕਾਂ ਪੈਣੀਆਂ। ਨਹੀਂ ਉਹ ਤਾਂ ਧੀ ਆ, ਤੂੰ ਤੇ ਨੂੰਹ ਆ, ਕੋਈ ਤੂੰ ਤਾਂ ਸੋਚਿਆ ਕਰ।
ਤੂੰ ਹੀ ਉਹਨੂੰ ਅਕਲ ਦੇ ਦੇ, ਤੂੰ ਵੀ ਉਹ ਨਾਲ ਲੱਗ ਜਾਂਦੀ ਹੈ, ਤੂੰ ਵੀ ਉਹਦੇ ਨਾਲ ਹੀ ਰਲ ਜਾਂਦੀ ਹੈ। ਪਤਾ ਨਹੀਂ ਤੁਸੀਂ ਕੀ ਗੱਲਾਂ ਕਰਦੀਆਂ ਰਾਤ ਦਿਨ, ਟੁੱਟ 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 ਲੱਗੀਆਂ ਹੀ ਰਹਿੰਦੀਆਂ ਜੇ। ਮੈਂ ਕੋਈ ਗੱਲਾਂ ਨਹੀਂ ਕਰਦੀਆਂ, ਮਗਰ ਵੇਖ ਲਾ ਉਹ ਦਿਨ ਵੀ ਤੇ ਆਹ ਦਿਨ ਅੱਜ ਵੇਖ ਲਾ ਕਿਹੋ ਜਿਹੇ।
ਪਰ ਭਾਬੀ ਰਹੀ ਮੈਂ ਤੇਰੇ ਕੋਲ ਭਾਵੇਂ ਦੋ ਸਾਲ ਆ, ਪਰ ਤੂੰ ਮੈਨੂੰ ਜ਼ਿੰਦਗੀ ਜੀਣ ਦਾ ਢੰਗ ਸਿਖਾਤਾ। ਮੈਨੂੰ ਸਿਲਾਈ, ਕਢਾਈ, ਰੋਟੀ ਬਣਾਉਣਾ ਸਭ ਕੁਝ ਭਾਬੀ ਤੂੰ ਸਿਖਾਇਆ। ਜੇ ਮੇਰੇ ਕੋਲ ਕਿਸੇ ਵੇਲੇ ਗਲਤੀ ਵੀ ਹੋ ਜਾਣੀ ਨਾ, ਤੇ ਤੂੰ ਪਰਦਾ ਪਾ ਦੇਣਾ ਤੇ ਬੀਬੀ ਨੂੰ ਕਹਿ ਦੇਣਾ ਕਿ ਨਹੀਂ ਬੀਜੀ, ਇਹ ਤੇ ਮੈਂ ਕੀਤਾ ਹੈ।
ਇਹ ਮੈਂ ਕੀਤਾ ਤੇ ਤੈਨੂੰ ਬਚਾ ਲੈਣਾ ਮੈਂ।
ਅੱਛਾ ਭਾਬੀ, ਮੇਰੀ ਗੱਲ ਸੁਣ, ਆ ਜਿਹੜਾ ਤੂੰ ਉਹ ਚਿੜਵੜਿਆਂ ਦਾ ਭੁਜੀਆ ਜਿਹਾ ਬਣਾਉਣੀ ਨਾ, ਮੈਂ ਆਪਣੇ ਸਹੁਰੇ ਬਣਾਉਣੀ ਨਾ, ਸਾਰੇ ਬੜੇ ਖੁਸ਼ ਹੁੰਦੇ ਆ। ਕਹਿੰਦੇ ਲੈ ਇਹ ਤੂੰ ਕਿੱਥੋਂ ਸਿੱਖਿਆ? ਮੈਂ ਕਿਹਾ ਮੇਰੀ ਭਾਬੋ ਨੇ ਸਿਖਾਇਆ।
ਰੱਬ ਨੇ ਸਿਖਾਇਆ। ਜਸਬੀਰ, ਬੜੀਆਂ ਗੱਲਾਂ ਚੇਤੇ ਆਉਂਦੀਆਂ ਈ ਜਦੋਂ ਕਿਸੇ ਵੇਲੇ ਮੈਂ ਇਕੱਲੀ ਵੀ ਬਹਿ ਕੇ ਰੋ ਲੈਂਦੀ ਆ ਵੀ ਕੁੜੀ ਗਈ ਆ ਤੇ ਇੱਕ ਸਾਲ, ਕਿੰਨੇ ਸਾਲ ਹੋ ਗਏ, ਮੁੜਦੀ ਨਹੀਂ ਪਈ। ਕਦੀ ਇਹਨੇ ਫੋਨ ਨਹੀਂ ਕੀਤਾ, ਕਦੀ ਇਹਨੇ ਯਾਦ ਨਹੀਂ ਆਈ ਇਹਨੂੰ ਮਾਪਿਆਂ ਦੀ, ਭਾਬੀ ਦੀ ਕਦੀ ਯਾਦ ਨਹੀਂ ਆਈ। ਇੱਥੇ ਤੇ ਮੇਰੇ ਬਿਨਾਂ ਰਹਿੰਦੀ ਨਹੀਂ ਸੀ, ਉੱਥੋਂ ਇਹਨੇ ਕਦੀ ਨਹੀਂ ਫੋਨ ਕੀਤਾ। ਫਿਰ ਮੈਂ ਹਾਰ ਕੇ ਤੈਨੂੰ ਫੋਨ ਕੀਤਾ, ਮੈਂ ਵੇਖਾਂ ਆਂਦੀ ਕਿ ਨਹੀਂ ਆਂਦੀ।
ਭਾਬੀ ਪਹਿਲਾਂ ਤਾਂ ਜਦੋਂ ਪਾਪਾ ਹੀ ਪੂਰੇ ਹੋ ਗਏ ਥੋੜਾ ਉਦੋਂ ਘਟ ਗਿਆ, ਜਦੋਂ ਬੀਜੀ ਪੂਰੇ ਹੋ ਗਏ ਫਿਰ ਉਦੋਂ ਘਟ ਗਿਆ, ਜਦੋਂ ਵੀਰੇ ਪੂਰੇ ਹੋ ਗਏ ਐਕਸੀਡੈਂਟ ਵਿੱਚ
ਤੂੰ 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 ਸਾਰਾ ਹੀ ਘਟਾਤਾ।
ਉਦੋਂ ਸਾਰਾ ਘਟ ਗਿਆ, ਬਚਿਆ ਖੁਚਿਆ ਗੋਲਡੀ ਦੇ ਵਿਆਹ ਵਿੱਚ ਬੰਦ ਹੋ ਗਿਆ। ਭਾਬੀ ਮੈਨੂੰ ਪੁੱਛ ਕੇ ਵੇਖ, ਜਦੋਂ ਸਰਦਾਰ ਜੀ ਮੇਰੀ ਬਾਂਹ ਪੈਲਸ ਵਿੱਚ ਖਿੱਚ ਕੇ ਲੈ ਗਏ ਨਾ। ਗੋਲਡੀ ਕੱਟ, ਫੋਨ ਆ ਗਿਆ ਸੀ,
ਇੱਕ ਮਿੰਟ ਮੈਂ ਕਰ ਲਾਂ, ਕਿਤੇ ਬੂਹੇ 'ਚ ਤੇ ਨਹੀਂ ਖਲੋਤੀ।
ਕਰ ਲੈ। ਜਦੋਂ ਭਾਬੀ ਉਦੋਂ ਮੈਨੂੰ ਪੁੱਛ ਕੇ ਵੇਖ, ਜਦੋਂ ਸਰਦਾਰ ਜੀ ਮੇਰੀ ਬਾਂਹ ਖਿੱਚ ਕੇ ਪੈਲਸ ਚੋਂ ਬਾਹਰ ਲੈ ਗਏ, ਪਤਾ ਨਹੀਂ ਕੀ ਹੋ ਗਿਆ, ਇੱਕ ਮਿਲਣੀ ਤੋਂ ਹੀ ਪੰਗਾ ਪੈ ਗਿਆ।
ਤੂੰ ਮੈਨੂੰ ਪੁੱਛ ਕੇ ਵੇਖ ਕਿਤਨਾ ਮੇਰੇ ਦਿਲ ਨੂੰ ਜੋ ਇੰਝ ਹਥੌੜਾ ਵੱਜਾ ਵੀ ਕਿਸੇ ਨੇ ਮੈਨੂੰ ਸੱਚੋ ਪੁੱਛੋ ਦਾ ਮਾਰਤਾ, ਇੰਨਾ ਮੇਰਾ ਦਿਲ ਟੁੱਟ ਗਿਆ ਉਦੋਂ।
ਭਾਬੀ ਮੈਂ ਵੀ ਉਸ ਦਿਨ ਤੋਂ ਬਾਅਦ ਚੰਗੀ ਤਰ੍ਹਾਂ ਜੀ ਸਕੀ ਕਿਤੇ ਨਹੀਂ। ਭਾਬੀ ਮੈਂ ਰੋਜ਼ ਮਰਦੀ ਰਹੀ ਹਾਂ, ਰੋਜ਼ ਮਰਦੀ ਰਹੀ। ਮੇਰਾ ਦਿਲ ਰੋਂਦਾ ਸੀ ਮੈਂ ਕਦੋਂ ਜਾ ਕੇ ਆਪਣੀ ਭਰਜਾਈਆਂ ਨੂੰ ਵੇਖਾਂ, ਆਪਣੇ ਪੇਕਿਆਂ ਦਾ ਵਿਹੜਾ ਵੇਖਾਂ ਜਾ ਕੇ। ਪਰ ਉਸ ਬੰਦੇ ਨੇ ਮੇਰੀ ਇੱਕ ਨਹੀਂ ਚੱਲਣ ਦਿੱਤੀ। ਕਹਿੰਦੇ ਮੈਂ ਕਹਿ ਤਾ ਨਹੀਂ ਜਾਣਾ ਤੇ ਨਹੀਂ ਜਾਣਾ।
ਚੱਲ ਹੁਣ ਆ ਗਈ ਹੈ ਨਾ, ਸਾਰੇ ਦੁੱਖ ਭੁੱਲ ਜਾ। ਹੁਣ ਸੋਚ ਮੈਂ ਆਪਣੀ ਭਰਜਾਈਆਂ 'ਚ ਬੈਠੀ ਆ, ਹੱਸੀਏ ਖੇਡੀਏ। ਹੁਣ ਪਿਛਲੀਆਂ ਗੱਲਾਂ ਛੱਡ ਤੂੰ ਪੁੱਤ, ਆਹ ਆਪਾਂ ਖੁਸ਼ ਰਹਿਣਾ ਵਾ, ਆਪਾਂ ਦਿਲਾਂ ਦੀਆਂ ਕਰਨੀਆਂ ਹੀ ਹੁਣ, ਤੂੰ ਰਹਿਣ ਦੇ।
ਪਰ ਭਾਬੀ
ਇਹ ਭੈਣਾਂ ਭੈਣਾਂ ਅੱਜ ਕੱਲੀ ਸਾਰੇ ਹੀ ਰੋ ਕੇ ਜਾਣਾ, ਖੁਸ਼ ਹੋ ਕੇ ਜਾਣਾ, ਐਂ ਨਹੀਂ ਜਾਣਾ ਐਵੇਂ ਰੋਈ ਜਾਨੀ ਜਿਸਲੇ ਦੀ ਆਈ ਹੈ। ਹੈਂ ਤਾਂ ਕੱਲੀਆਂ ਬੈਠੀਆਂ ਤੇ ਮੈਨੂੰ ਵੀ ਆਵਾਜ਼ ਦਿਓ ਕਿ ਮੈਂ ਵੀ ਆਵਾਂ, ਮੈਨੂੰ ਵੀ ਜਗ੍ਹਾ ਦਿਓ।
ਚਲ ਆ ਜਾ ਭਾਬੀ, ਤੈਨੂੰ ਆਵਾਜ਼ ਮਾਰਨ ਦੀ ਲੋੜ ਏ।
ਹਾਂ, ਨਹੀਂ ਆਵਾਜ਼ ਗੱਲ ਮੈਂ ਕਿਹਾ ਗਈਆਂ ਕਿੱਥੇ, ਮੈਂ ਪਹਿਲਾਂ ਦੇਖਾਂ ਜਾ ਕੇ। ਮੇਰੀ ਗੱਲ ਸੁਣ, ਤੂੰ ਤਾਂ ਮੇਰੀ ਧੀਆਂ ਵਰਗੀ ਹੈ, ਮੈਂ ਤੈਨੂੰ ਹੱਥੀਂ ਪਾਲਿਆ ਹੀ। ਐਨੀ ਜਿਹੀ ਹੁੰਨੀ, ਛੋਟੀ ਜਿਹੀ ਹੁੰਨੀ ਸੀ ਜਿਸਲੇ ਮੈਂ ਵਿਆਹੀ ਸਾਂ, ਹੱਥੀਂ ਤੈਨੂੰ ਪਾਲਿਆ, ਹੱਥੀਂ ਤੈਨੂੰ ਵਿਆਹਿਆ ਈ।
ਪਤਾ ਭਾਬੀ,
ਮੇਰਾ ਹੱਕ ਬਹੁਤ ਹੈ ਤੇਰੇ ਤੇ।
ਹਾਏ ਹਾਏ ਭਾਬੀ,
ਤੂੰ ਐਵੇਂ ਨਾਰਾਜ਼ ਹੋਈ, ਤੇਰਾ ਪ੍ਰਾਹੁਣਾ ਐਵੇਂ ਨਾਰਾਜ਼ ਹੋ ਗਿਆ ਬਿਨਾਂ ਗੋਲਡੀ ਦੇ ਵਿਆਹ ਦੇ ਵਿੱਚ। ਅਸੀਂ ਕਿੰਨੀ ਇੱਜ਼ਤ ਦਿੰਦੇ ਸੀ ਉਹਨੂੰ, ਸਾਡੇ ਘਰ ਦਾ ਕੱਲਾ ਕੱਲਾ ਜਵਾਈ।
ਭਾਬੀ ਪਰ ਮੈਨੂੰ ਨਹੀਂ ਪਤਾ ਭਾਬੀ, ਅੱਜ ਤੱਕ ਨਹੀਂ ਉਸ ਬੰਦੇ ਨੇ ਮੈਨੂੰ ਦੱਸਿਆ ਕਿ ਨਾਰਾਜ਼ ਹੋ ਕਿਹੜੀ ਗੱਲੋਂ।
ਉਹ ਕਰਾਣੀ ਸੀ ਉਹਦੀ ਮਿਲਣੀ, ਐਵੇਂ ਉਹਨੂੰ ਵਹਿਮ ਹੋ ਗਿਆ। ਉਹ ਤੇ ਕਰਾਣੀ ਸੀ ਅਸੀਂ ਮਿਲਣੀ, ਉਹ ਤੇ ਕੱਲਾ ਜਵਾਈ ਸਾਡਾ, ਅਸੀਂ ਤੇ ਕਰਾਣੀ ਸੀ ਉਹਦੀ ਮਿਲਣੀ। ਉਹਨੇ ਐਵੇਂ ਪਤਾ ਨਹੀਂ ਕੀ ਉਹਨੂੰ ਵਹਿਮ ਹੋਇਆ ਕਿ ਮੇਰੀ ਘਰੇ ਮਿਲਣੀ ਨਹੀਂ ਹੈ ਨਾ ਕਰਾਣੀ।
ਜਸਬੀਰ ਉਹ ਪਹਿਲੋਂ ਹੀ ਕਾਲਾ ਪੈ ਗਿਆ।
ਹਾਂ,
ਦੋ ਤਿੰਨ ਮਿਲਣੀਆਂ ਕਰਵਾਈਆਂ, ਭਰਾ ਦੀ ਕਰਾਈ, ਮਾਮੇ ਦੀ ਕਰਾਈ, ਤੇ ਉਹ ਸੋਚਦਾ ਵੀ ਮੇਰੀ ਨਹੀਂ ਕਰਾਈ, ਤੇ ਕਰਾਉਣੀ ਤੇ ਸੀਗੀ।
ਨਾਨੇ ਦਾਦੇ ਤੋਂ ਤੇ ਕਰਵਾਣੀ ਹੋ ਸੀ, ਤੇ ਇਹਦੀ ਕਰਵਾਣੀ ਸੀ, ਕੱਲਾ ਦੇ ਫੁੱਫੜ।
ਚੱਲ ਪ੍ਰਾਹੁਣਾ ਸੀ ਨਾ, ਗੁੱਸੇ ਹੋ
ਚੱਲ ਕੋਈ ਨਹੀਂ।
ਭਾਬੀ
ਜਾਂਦੇ ਆ ਪ੍ਰਾਹੁਣੇ, ਇਸ ਤਰ੍ਹਾਂ ਹੀ ਕਰਦੇ ਆ।
ਹਾਂ,
ਮੇਰੀ ਇੱਕ ਗੱਲ ਸੁਣੋ, ਸਭ ਕੁਝ ਠੀਕ ਆ, ਤੁਸੀਂ ਜਿਸ ਤਰ੍ਹਾਂ ਮੈਨੂੰ ਫੋਨ ਕਰਕੇ ਬੁਲਾਇਆ ਜੇ ਨਾ, ਮੈਂ ਉਹਨਾਂ ਨੂੰ ਕਿਹਾ ਸੀ ਆਉਣ ਲੱਗੇ, ਉਹ ਮੈਨੂੰ ਕਹਿੰਦੇ ਤੂੰ ਜਾਣਾ ਜਾ, ਪਰ ਮੈਂ ਨਹੀਂ ਜਾਣਾ।
ਮੈਨੂੰ ਉਹਨਾਂ ਕੋਈ ਫੋਨ ਕੀਤਾ, ਇਹ ਤਾਂ ਨਹੀਂ ਆਂਦਾ ਸੀ।
ਭਾਬੀ ਗੱਲ ਤੇ ਇਹੋ ਹੀ ਹੋਈ ਸੀ। ਹੁਣ ਇਸ ਤਰ੍ਹਾਂ ਕਰੋ, ਮੈਂ ਅੱਜ ਆਈ ਹਾਂ ਨਾ, ਤੇ ਤੁਸੀਂ ਵੀ ਕਿਸੇ ਦਿਨ ਨਾ ਸਾਰੇ ਜਣੇ ਘਰੇ ਆਇਓ, ਤੇ ਨਾਲੇ ਸਰਦਾਰ ਜੀ ਨੂੰ ਕਿਹੋ ਆ ਕੇ ਕਿ ਤੂੰ ਵੀ ਚੱਲ ਘਰ, ਤੂੰ ਇਸ ਘਰ ਦਾ ਵੱਡਾ ਜਵਾਈ ਆ।
ਉਹ ਅਸੀਂ ਤੇਰੇ ਤੋਂ ਬਾਹਰ ਲਿਆ, ਮੇਰੀ ਗੱਲ ਤੇਰੇ ਤੋਂ ਬਾਹਰ ਹੈ। ਜਿਸ ਤਰ੍ਹਾਂ ਕਹੇਂਗੀ ਅਸੀਂ ਉਸ ਤਰ੍ਹਾਂ ਕਰ ਲਾਂਗੇ। ਅਸੀਂ ਤੇਰੇ ਤੋਂ ਪਿੱਛੇ ਨਹੀਂ ਹਟਦੇ ਨਾ, ਅਸੀਂ ਤੈਨੂੰ ਛੱਡਣਾ ਹੀ ਛੱਡਣਾ ਨਹੀਂ।
ਠੀਕ ਹੈ ਭਾਬੀ।
ਛੱਡਣਾ ਹੁੰਦਾ ਤੇ ਫੋਨ ਹੀ ਨਹੀਂ ਸੀ ਕਰਨਾ ਤੈਨੂੰ, ਫੋਨ ਥੋੜੀ ਕਰਨਾ ਸੀ ਫਿਰ। ਅਸੀਂ ਜਿਸ ਤਰ੍ਹਾਂ ਤੂੰ ਕਹੇਂਗੀ ਅਸੀਂ ਉਸ ਤਰ੍ਹਾਂ ਕਰ ਲਾਂਗੇ। ਹੁਣ ਤੂੰ ਸੁਣਾ, ਪ੍ਰਾਹੁਣਾ ਵੈਸੇ ਠੀਕ ਹੈ, ਬਾਲ ਬੱਚਾ ਠੀਕ ਹੈ?
ਲੈ ਭਾਬੀ ਬੜੇ ਵਧੀਆ।
ਮੈਨੂੰ ਸੁਣਾ।
ਅੱਛਾ ਮੇਰੀ ਗੱਲ ਸੁਣ ਭਾਬੀ, ਇਹਨਾਂ ਨੇ ਤੇ ਦੱਸਤਾ ਕਿ ਪ੍ਰੈਟੀ ਦੇ ਗੁੜੀਆ ਹੋਈ ਸੋਨੀ ਦੇ ਘਰੇ, ਤੇ ਆਪਣਾ ਗੋਲਡੀ ਦੇ ਘਰੇ ਗੁੱਡੀ
ਗੋਲਡੀ ਦੇ ਵੀ ਗੁੱਡੀ ਐ।
ਹਾਂ, ਉਹਦੀ ਵੀ
ਆ?
ਹਾਂ, ਬੜੀ ਤੇਜ਼ ਹੀ, ਬੜੀ
ਗੁੱਡੀ ਹੈ, ਉਹ ਤੇ ਉਹ ਵੱਡੀ ਹੈ ਸਗੋਂ। ਹਾਂ,
ਕਿੱਡੀ ਕੁ ਹੈਗੀ ਆ ਤੇ
ਤੇਜ਼, ਤੇਜ਼ ਬੜੀ।
ਬੜੀ ਤੇਜ਼ ਹੈਗੀ ਹੈ ਇੱਥੇ।
ਕਿੱਥੇ ਹੈਗੀ? ਮੈਂ ਜਦੋਂ ਦੀ ਆਈ ਤੇ ਵੇ-
ਉਹ ਹੋਸਟਲ 'ਚ ਪਾਈ ਹੋਈ ਹੈ ਨਾ, ਹੋਸਟਲ ਪੜ੍ਹ, ਉਹ ਬੜੀ ਵਧੀਆ ਪੜ੍ਹਾਈ ਕਰਦੀ ਪਈ ਹੈ ਉੱਥੇ।
ਉੱਥੇ ਪੜ੍ਹਦੀ ਆ। ਫਿਰ ਗੋਲਡੀ ਮਿਲੇ ਆਉਂਦਾ ਜਾ ਕੇ, ਕਿਰਨ ਵੀ ਚੱਲ ਜਾਂਦੀ ਉੱਥੇ ਮਿਲ ਆਉਂਦੀ ਆ।
ਹਾਂ
ਫਿਰ ਜਦੋਂ ਛੁੱਟੀਆਂ ਪੈਂਦੀਆਂ ਉਦੋਂ ਲੈ ਆਉਂਦੇ ਜਾ ਕੇ।
ਹਾਂ,
ਲੈ ਭਾਬੀ ਇਹ ਕਿਸ ਤਰ੍ਹਾਂ ਦੀ ਗੱਲ? ਅੱਜ ਕੱਲ੍ਹ ਤਾਂ ਪਹਿਲੀ ਗੱਲ ਥੋੜੇ ਕਿਤੇ ਬੱਚਿਆਂ ਦੇ ਕਿਸੇ ਦੇ ਘਰ ਹੁੰਦੇ ਹੀ ਨਹੀਂ, ਜੇ ਹੋ ਜਾਂਦੇ ਆ ਤੇ ਤੁਸੀਂ ਉਹ ਵੀ ਬੱਚੇ ਹੋਸਟਲ ਭੇਜ ਦਿੰਦੇ ਜੇ।
ਕੋਈ ਨਹੀਂ ਫਿਰ ਇਹਨਾਂ ਦੋਨਾਂ ਨੇ, ਦੋਨੋਂ ਕੰਮ ਤੇ ਜਾਂਦੇ ਆ, ਫਿਰ ਮੁਸ਼ਕਲ ਹੁੰਦੀ ਸੀ।
ਕੱਲੀ ਕੱਲੀ ਕੁੜੀ ਆ।
ਉਹ ਘਰੇ ਪੜ੍ਹਦੀ ਨਹੀਂ ਭੈਣ ਜੀ, ਉਹ ਮੇਰੀ ਤੇ ਗੱਲ ਸੁਣਦੀ ਨਹੀਂ, ਉਹ ਪੜ੍ਹਦੀ ਨਹੀਂ ਉਹ।
ਪੜ੍ਹਦੀ ਨਹੀਂ, ਸਾਡੇ ਕੋਲ ਥੋੜੀ ਬਜ਼ੁਰਗਾਂ ਕੋਲ ਪੜ੍ਹਨਾ ਉਹਨੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਪੜ੍ਹਾਈਆਂ ਕਿੰਨੀਆਂ ਔਖੀਆਂ ਹੋਈਆਂ।
ਆਖੂਗੀ ਦਾਦੀ ਆਪ ਕੁਛ ਮਤ ਬੋਲੋ,
ਅੱਛਾ ਭਾਬੀ।
ਹਾਂ,
ਆਪ ਕੁਛ ਮਤ ਬੋਲੋ ਦਾਦੀ, ਚੁੱਪ ਕਰਕੇ ਰਹੋ। ਇਦਾਂ ਦੀਆਂ ਗੱਲਾਂ ਕਰਦੀ ਹੈ।
आपको काम ही रहता है, आपको काम ही रहता है, मेरे को पैदा को किया।
ਐ ਕਹਿੰਦੀ ਉਹ।
ਅੱਛਾ
ਮੇਰਾ ਮੇਰਾ ਨਾਂ ਲੈਂਦੀ ਉਹ, ਰਾਜ ਰਾਜ।
ਹਾਂ,
ਪਤਾ ਜਸਵੀਰ, ਕਾਸ਼ ਬੀਬੀ ਨੂੰ ਰਾਜ ਆਂਦੀ ਉਹ, ਰਾਜ ਨਾਲ ਆਵਾਜ਼ਾਂ ਮਾਰਦੀ ਉਹ
ਲੈ ਤੁਹਾਨੂੰ ਦਾਦੀ ਨਹੀਂ ਕਹਿੰਦੀ?
ਉੱਚੀ ਉੱਚੀ ਗਲੀ 'ਚ ਨਾ ਰਾਜ ਆਂਦੀ।
ਅੱਛਾ ਅੱਛਾ ਤੁਹਾਨੂੰ ਦਾਦੀ ਕਹਿੰਦੀ।
ਮੈਨੂੰ ਕਹਿੰਦੀ ਦਾਦੀ, ਮੈਨੂੰ ਦਾਦੀ ਕਹਿੰਦੀ।
ਤੁਹਾਨੂੰ ਪਤਾ ਬੀਜੀ ਕੀ ਕਹਿੰਦੇ ਹੁੰਦੇ ਸੀ ਛੋਟੇ ਹੁੰਦੇ ਜਦੋਂ ਆਪਾਂ ਛੋਟੇ ਸੀ, ਸਾਨੂੰ ਕਹਿੰਦੇ ਹੁੰਦੇ ਸੀ ਅਕੇ ਨਾ ਹਮੇਸ਼ਾ ਆਪਣੇ ਮਾਂ ਪਿਓ ਦਾ ਨਾਂ ਆਉਣਾ ਚਾਹੀਦਾ। ਚੇਚਾ ਨਾ ਮੈਨੂੰ ਨਾਂ ਸਿਖਾਉਂਦੇ ਹੁੰਦੇ ਸੀ, ਕਹਿ ਤੇਰੇ ਚਾਚੇ ਦਾ ਨਾਂ ਇਹ ਆ, ਤੇਰੇ ਪਿਓ ਦਾ ਨਾਂ ਇਹ ਆ। ਤੇ ਜਦੋਂ ਥੋੜੇ ਜਿਹੇ ਵੱਡੇ ਹੋਏ ਤੇ ਆਪਾਂ ਪੁੱਛਿਆ ਕਿ ਬੀਜੀ ਇਹ ਤੁਸੀਂ ਕਿਉਂ ਸਾਨੂੰ ਸਿਖਾਉਂਦੇ ਜੇ? ਕਹਿੰਦੇ ਜੇ ਬੱਚਾ ਗਵਾਚ ਜਾਵੇ ਨਾ ਤੇ ਗਲੀ ਵਾਲੇ ਕੋ ਪੁੱਛੇ ਤਾਂ ਦੱਸ ਦਿੰਦਾ ਮੈਂ ਐਸ ਮਹੱਲੇ ਦਾ ਤੇ ਆ ਮੇਰੇ ਮਾਂ ਪਿਓ ਦਾ ਨਾਂ ਆ।
ਆਹੋ, ਦੱਸ ਦੇ। ਹਾਂ,
ਪਰ ਅੱਜ ਕੱਲ
ਅੱਜ ਕੱਲ੍ਹ ਬੱਚੇ ਨੂੰ ਆਪੇ ਹੀ ਆਉਂਦਾ, ਦੱਸਣ ਦੀ ਕੋਈ ਲੋੜ ਨਹੀਂ, ਟ੍ਰੇਨਡ ਹੀ ਆ।
ਆਪੇ ਹੀ ਸਾਰਾ ਕੁਝ ਆਪੇ ਹੀ ਕਰਦੇ। ਹਾਂ ਹਾਂ, ਚਲੋ ਨਹੀਂ ਛੱਡੋ ਇਹਨਾਂ ਗੱਲਾਂ ਨੂੰ, ਕੰਮ ਮੁਕਾਓ, ਛੱਡੋ, ਰੋਟੀ ਖਵਾ, ਉੱਠ।
ਉੱਠ, ਰੋਟੀ ਖਵਾ, ਕਦੋਂ ਦੀ ਆਈ ਹੈ।
ਚਲੋ ਚੱਲ ਕੇ ਕਿਰਨ ਨੂੰ ਕਹੋ।
ਵੀ ਇੱਥੇ ਰੋਟੀ ਦੀਆਂ ਹੀ ਗੱਲਾਂ ਕਰਨ ਦੇ ਜੇ। ਮੈਂ ਇਹ ਕਹਿਣਾ ਸੀਗਾ, ਰੋਟੀਆਂ ਰੋਟੀ ਬਣ ਗਈ ਆ, ਸਾਰਾ ਕੁਝ ਬਣ ਗਿਆ ਤੇ ਮੈਂ ਡਰਾਇੰਗ ਰੂਮ 'ਚ ਲਗਾ ਦੇਵਾਂ?
ਨਹੀਂ ਪੁੱਤ, ਡਰਾਇੰਗ ਰੂਮ 'ਚ ਕਿਉਂ ਲਾਉਣੀ ਆ? ਕੋਈ ਪ੍ਰਾਹੁਣੇ ਆ ਗਏ? ਜੇ ਪ੍ਰਾਹੁਣੇ ਹੋਣ ਉਹਨਾਂ ਨੂੰ ਡਰਾਇੰਗ ਰੂਮ 'ਚ ਖਵਾਈ ਦੀ। ਇਹ ਤੇ ਘਰ ਦੀ ਧੀ ਹੈ, ਇਹ ਤੇ ਇੱਥੇ ਬੈਠੀ, ਇੱਥੇ ਹੀ ਖਵਾ। ਨਾਲੇ ਸਾਡੀਆਂ ਗੱਲਾਂ ਨਾ ਖਤਮ ਹੋਣਗੀਆਂ। ਲਿਆ ਤੂੰ ਰੋਟੀ ਇੱਥੇ, ਨਾਲੇ ਗੱਲਾਂ ਕਰਾਂਗੇ ਨਾ ਰੋਟੀ ਖਾਵਾਂ।
ਚਲੋ।
ਲੈ ਕੇ ਆ ਰੋਟੀ। ਚੱਲ ਪੁੱਤ, ਇੱਥੇ ਲਿਆ।
ਚਲੋ ਮੈਂ ਲੈ ਕੇ ਆਉਂਦੀ ਹਾਂਜੀ।
ਰਾਜ, ਤੂੰ ਹੀ ਸ਼ੁਦੈਣ ਹੀ ਹੈ। ਐਡਾ ਵਧੀਆ ਸਾਡਾ ਡਰਾਇੰਗ ਰੂਮ ਹੈ, ਵੇਖ ਕਿੰਨਾ ਸੋਹਣਾ, ਕੁੜੀ ਨੂੰ ਬਿਠਾ ਕੇ ਉੱਥੇ ਰੋਟੀ ਖਵਾਉਂਦੇ ਆ। ਇੰਨੇ ਸਾਲਾਂ ਬਾਅਦ ਆਈ ਹੈ ਸਾਡੇ ਘਰ।
ਇੱਥੋਂ ਹੀ ਖਾਂਦੀ ਗਈ ਹੈ, ਡਰਾਇੰਗ ਰੂਮ 'ਚ ਬਹਿ ਕੇ ਖਾਂਦੀ ਗਈ ਹੈ। ਇਹਨੂੰ ਭੁੱਲ ਥੋੜੀ ਗਿਆ ਡਰਾਇੰਗ ਰੂਮ, ਇੱਥੇ ਬਹਿ ਕੇ ਰੋਟੀ ਖਾਣੀ ਹੈ।
ਪਰ ਡਰਾਇੰਗ ਰੂਮ ਹੁਣ ਸਵਾਰਿਆ ਤਾਂ ਹੋਣਾ ਨਾ।
ਸਵਾਰੇ ਨੂੰ ਕਿਹਨੂੰ ਸਵਾਰੇ ਵਿਖਾਣਾ ਵਾ? ਉਹ ਘਰ ਦੀ ਧੀ ਹੈ, ਇੱਥੇ ਬਹਿ ਕੇ ਰੋਟੀ ਖਾਣੀ ਉਹ।
ਆ ਚੱਲ ਕੋਈ ਨਹੀਂ,
ਮੇਰੀ ਗੱਲ ਸੁਣ ਮੇਰੀ ਲਾਡਲੀਏ ਭਾਬੋ, ਜੋ ਮਜ਼ਾ ਚੌਂਕੜੀ ਮਾਰ ਕੇ ਰੋਟੀ ਖਾਣ ਦਾ ਹੈ ਨਾ ਬੈੱਡ ਤੇ,
ਆ
ਤੇ ਉਹਦਾ ਅਲੱਗ ਹੀ ਮਜ਼ਾ ਆ। ਬੈੱਡਾਂ ਤੇ ਵੈਸੇ ਸਹੀ ਗੱਲ ਦੱਸਾਂ ਹੁਣ ਹੀ ਖਾਣ ਲੱਗ ਪਏ ਆ, ਪਹਿਲਾਂ ਭੁੰਜੇ ਦਰੀ ਵਿਛਾ ਕੇ ਖਾਓ।
ਦਰੀ ਵਿਛਾ ਕੇ ਖਾਂਦਾ ਸੀ।
ਹੈਂ, ਬੀਬੀ ਨੇ ਤੋੜਾ ਰੱਖਿਆ ਹੁੰਦਾ ਸੀ, ਕਹਿੰਦੀ ਸੀ ਬਹਿ ਜਾਓ ਮੇਰੇ ਲਾਗੇ, ਇੱਥੇ ਬਹਿ ਕੇ ਰੋਟੀ ਖਾਵੋ। ਉਹ ਰੋਟੀ ਦਾ ਸਵਾਦ ਹੀ ਕੁਝ ਹੋਰ ਸੀ।
ਨਹੀਂ, ਉਹ ਤੇ ਹੁੰਦਾ ਹੀ ਹੈ ਫਿਰ।
ਲੱਗਾ ਪਤਾ।
ਇਹ ਨਹੀਂ ਲੱਗ ਤੇ ਗਿਆ ਵਾ, ਮੈਂ ਕਿਹਾ ਆਈ ਇੰਨੀ ਦੇਰ ਬਾਅਦ ਤੇ ਚੱਲ ਉਹਨੂੰ ਸਵਾਦ ਨਾਲ ਰੋਟੀ ਖਵਾਈਏ ਬੈਠ ਕੇ, ਸਵਾਦ ਨਾਲ ਬਿਠਾ ਕੇ ਖਵਾਈਏ।
ਹਾਂ, ਫਿਰ ਕੀ ਹੋਇਆ, ਉਹਨੂੰ ਆਪਾਂ ਸੋਫੇ ਥੋੜੀ ਵਿਖਾਣੇ ਆ, ਡਰਾਇੰਗ ਰੂਮ ਥੋੜੀ ਵਿਖਾਣਾ, ਘਰ ਵਿਖਾਲਣ ਡਏ, ਉਹਦੇ ਦਿਲ 'ਚ ਸਭ ਕੁਝ ਹੈਗਾ ਹੈ।
ਹਾਂ,
ਹਾਂ ਭਾਬੀ, ਮੇਰੀ ਗੱਲ ਸੁਣ, ਤੂੰ ਤਾਂ ਤੰਦੂਰੇ ਰੋਟੀਆਂ ਬੜੀਆਂ ਸੋਹਣੀਆਂ ਲਾਂਦੀ ਸੀ।
ਬਣਾਉਣੀ ਆ, ਹੁਣ ਨਹੀਂ ਬਣਾਉਂਦੀ, ਹੁਣ ਅੱਖਾਂ ਨਹੀਂ ਕੰਮ ਕਰਦੀਆਂ ਇੰਨੀਆਂ।
ਅੱਛਾ,
ਸੇਕ ਲੱਗਦਾ ਨਾ ਅੱਖਾਂ ਨੂੰ ਤੇ ਫਿਰ ਦਰਦ ਹੁੰਦੀ ਹੈ।
ਮੈਂ ਤਾਂ ਕਹਿਣ ਲੱਗੀ ਸੀ, ਚੱਲ ਕੋਈ ਗੱਲ ਨਹੀਂ।
ਤੰਦੂਰ ਦੇ ਤੂੰ ਹੀ ਤੇ ਲਾ ਲੈਣੀ ਹੈ, ਮੰਗਾ ਲੈਣੇ ਆ, ਬਾਜ਼ਾਰੋਂ ਮੰਗਾ ਲਾ, ਇੱਥੇ ਸਾਰਾ ਕੁਝ ਮਿਲ ਜਾਂਦਾ, ਬਾਜ਼ਾਰੋਂ ਰੋਟੀ ਮੰਗਾ ਲਾ।
ਆਹੋ, ਬਾਜ਼ਾਰੋਂ ਮੰਗਾ ਲੈਣੀ ਆ, ਜੇ ਤੰਦੂਰ ਵਾਲੀ ਰਾਤ ਨੂੰ ਮੰਗਾ ਲਾਂਗੇ। ਹੁਣ ਤੂੰ ਖਾ ਲਾ, ਰਾਤ ਨੂੰ ਮੰਗਾ ਲਾਂਗੇ, ਬਾਜ਼ਾਰੋਂ ਮੰਗਾ ਲਾਂਗੇ, ਕੋਈ ਗੱਲ ਨਹੀਂ। ਤੰਦੂਰ ਵਾਲੀਆਂ ਖਾਣੀਆਂ, ਤੂੰ ਜੋ ਖਾਣਾ ਨਾ ਤੈਨੂੰ ਉਹ ਖਵਾਉਣਾ ਐਤਕੀ, ਖੁਸ਼ ਕਰਕੇ ਘੱਲਣਾ ਮੈਂ ਐਤਕੀ, ਫੇਰ ਛੇਤੀ ਆਏਗੀ।
ਹਾਂ,
ਲੋ ਜੀ, ਰੋਟੀ ਤੇ ਆ ਗਈ।
ਆ ਲਓ ਜੀ, ਰੋਟੀ ਆ ਗਈ ਜੀ, ਛਕੋ ਫੁਲਕੇ ਹੁਣ।
ਹਾਂਜੀ। ਭੂਆ ਜੀ, ਮੈਨੂੰ ਨਾ ਪਤਾ ਲੱਗਾ ਸੀਗਾ ਪਾਲਕ ਤੁਹਾਨੂੰ ਪਚਦੀ ਨਹੀਂ ਆ, ਤੇ ਮੈਂ ਫਟਾਫਟ ਛੋਲੇ ਬਣਾ ਲਏ।
ਚਲ,
ਵੇਖਿਆ ਕਿੰਨੀ
ਸੱਚੀ।
ਇਹ ਹੁੰਦਾ ਹੀ ਸਿਆਣੀ ਧੀ।
ਸਿਆਣੀ ਧੀ ਹੈ, ਇਹ ਬਹੁਤ ਸਿਆਣੀ ਹੈ।
ਲੋ ਤਾਈ ਜੀ, ਫੜੋ।
ਲਿਆਓ ਜੀ, ਲਿਆ।
ਚਲੋ ਖਾਓ, ਮੈਂ ਵੇਖ ਕੇ ਆਵਾਂ ਤੇ ਸਬਜ਼ੀ ਮੈਂ ਲੈ ਆਉਣੀ ਆ।
ਆ ਧੀਏ, ਤੂੰ ਵੀ ਆ ਨਾਲ, ਤੂੰ ਵੀ ਆਇਆ।
ਹਾਂ।